ਪਿਆਰੇ ਸਰੋਤਿਓ, ਹਾਜ਼ਰ ਹਾਂ ਇੱਕ ਨਵਾਂ ਲੈਕਚਰ ਲੈ ਕੇ। ਅੱਜ ਆਪਾਂ ਜੋ ਵੇਦਾਂ ਦੇ ਅਨੁਸਾਰ, ਜੋ ਹਿੰਦੂ ਧਰਮ ਦੇ ਸਭ ਤੋਂ ਪੁਰਾਣੀ ਧਾਰਮਿਕ ਸਾਹਿਤ ਹੈ ਵੇਦ, ਵੇਦਾਂ ਦੇ ਅਨੁਸਾਰ ਮਨੁੱਖ ਅਤੇ ਕੁਦਰਤ ਦਾ ਸੰਬੰਧ, ਵੈਦਿਕ ਰਿੱਤ ਅਤੇ ਆਧੁਨਿਕ ਦ੍ਰਿਸ਼ਟੀਕੋਣ ਕੀ ਹੈ, Man and Nature's Relationship, Vedic Rta and Modern Perspective, ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਮੈਂ ਤੁਹਾਨੂੰ ਦੇਣਾ। ਮਨੁੱਖ ਅਤੇ ਕੁਦਰਤ ਵਿਚਲੇ ਸੰਬੰਧ ਹਮੇਸ਼ਾ ਤੋਂ ਹੀ ਮਨੁੱਖ ਦੀ ਸੋਚ ਦਾ ਖਾਸ ਹਿੱਸਾ ਬਣੇ ਰਹੇ ਹਨ। ਅੱਜ ਕੱਲ੍ਹ ਇਹ ਸੋਚ ਦੀ ਬਜਾਏ ਚਿੰਤਾ ਦਾ ਰੂਪ ਧਾਰਨ ਕਰ ਗਏ ਹਨ। ਮਨੁੱਖ ਦਾ ਕੁਦਰਤ ਨੂੰ ਇਸ ਢੰਗ ਨਾਲ ਪ੍ਰਯੋਗ ਕਰਨਾ ਜਾਂ ਫਿਰ ਕਹੋ ਕਹਿ ਲਓ ਕਿ ਸ਼ੋਸ਼ਣ ਕਰਨਾ। ਅੱਜ ਕੱਲ੍ਹ ਅਸੀਂ ਕੁਦਰਤ ਦਾ ਪ੍ਰਯੋਗ ਨਹੀਂ ਕਰਦੇ, ਅੱਜ ਕੱਲ੍ਹ ਅਸੀਂ ਕੁਦਰਤ ਦਾ ਸ਼ੋਸ਼ਣ ਕਰਦੇ ਹਾਂ। ਇਸ ਸੀਮਾ ਤੱਕ ਪੁੱਜ ਚੁੱਕਾ ਹੈ ਕਿ ਮਨੁੱਖ ਦੀ ਆਪਣੀ ਹੋਂਦ ਅਤੇ ਕੁਦਰਤ ਦੋਵਾਂ ਦੇ ਅਸਤਿਤਵ ਲਈ ਵੰਗਾਰ ਬਣ ਚੁੱਕਾ ਹੈ। ਯਾਨੀ ਕਿ ਮਨੁੱਖ ਦੀ ਹੋਂਦ ਵੀ ਤੇ ਕੁਦਰਤ ਦੀ ਵੀ ਹੋਂਦ ਨੂੰ ਅਸੀਂ ਦਾਅ ਤੇ ਲਗਾ ਦਿੱਤਾ ਹੋਇਆ। ਇਸ ਸੰਬੰਧੀ ਮਨੁੱਖ ਦੀ ਅਣਗਹਿਲੀ ਇੰਨੀ ਜ਼ਿਆਦਾ ਹੋ ਚੁੱਕੀ ਹੈ ਕਿ ਮਨੁੱਖ ਆਪਣੇ ਆਉਣ ਵਾਲੇ ਦਿਨਾਂ ਪ੍ਰਤੀ ਸੋਚ ਕੇ ਡਰ ਜਾਂਦਾ ਹੈ। ਇਹਦੇ ਜ਼ਿੰਮੇਵਾਰ ਵੀ ਅਸੀਂ ਹਾਂ, ਅਸੀਂ ਮਨੁੱਖ ਜਿਹੜੇ ਹਾਂ, ਅਸੀਂ ਜ਼ਿੰਮੇਵਾਰ ਹਾਂ ਇਹਦੇ। ਨਾ ਕੇਵਲ ਵਾਤਾਵਰਨ ਬਲਕਿ ਹਰ ਪੱਖੋਂ ਮਨੁੱਖ ਨੇ ਕੁਦਰਤ ਨਾਲ ਸੰਬੰਧ ਅਸੰਤੁਲਿਤ ਕਰ ਲਏ ਹਨ। ਅਸੀਂ ਕੁਦਰਤ ਨਾਲੋਂ ਆਪਣੇ ਸੰਬੰਧ ਜਿਹੜੇ ਆ ਉਹ ਵਿਗਾੜ ਲਏ ਆ। ਇਸ ਸਭ ਦਾ ਨੁਕਸਾਨ ਵੀ ਮਨੁੱਖ ਹੀ ਭੁਗਤ ਰਿਹਾ ਅਤੇ ਵੱਡੇ ਪੈਮਾਨੇ ਵਿੱਚ ਅੱਗੇ ਵੀ ਭੁਗਤੇਗਾ। ਭਾਰਤੀ ਪਰੰਪਰਾ ਦੀ ਅਗਰ ਅਸੀਂ ਗੱਲ ਕਰੀਏ, ਇਹ ਸ਼ੁਰੂ ਵਿੱਚ ਹੀ ਮਨੁੱਖ ਅਤੇ ਕੁਦਰਤ ਵਿੱਚ ਸੰਬੰਧ ਬਹੁਤ ਮਹੱਤਤਾ ਵਾਲੇ ਰਹੇ ਹਨ। ਅਸੀਂ ਆਪਣੇ ਵਡੇਰਿਆਂ ਦੀ ਅਗਰ ਗੱਲ ਕਰੀਏ ਤੇ ਭਾਰਤੀ ਪੁਰਾਤਨ ਸਾਹਿਤ ਵਿੱਚ ਇਹਨਾਂ ਸੰਬੰਧਾਂ ਨੂੰ ਬਹੁਤ ਹੀ ਮਹੱਤਵਪੂਰਨ ਦਰਸਾ ਕੇ ਉਸ ਨੂੰ ਮਨੁੱਖ, ਸਮਾਜ ਅਤੇ ਕੁਦਰਤ ਲਈ ਬਹੁਤ ਜ਼ਰੂਰੀ ਦੱਸਿਆ ਗਿਆ ਹੈ। ਸਮਾਜ ਦਾ ਹਰ ਮਨੁੱਖ ਇਹਨਾਂ ਸੰਬੰਧਾਂ ਵਿੱਚ ਸਕਾਰਾਤਮਕ ਰਹੇ, ਇਸ ਲਈ ਇਸ ਨੂੰ ਪਹਿਲਾਂ ਨੈਤਿਕ ਅਰਥਾਂ ਵਿੱਚ ਦਰਸਾਇਆ ਗਿਆ ਅਤੇ ਫਿਰ ਇਸ ਨੂੰ ਹੋਰ ਮਜ਼ਬੂਤ ਅਤੇ ਜ਼ਰੂਰੀ ਬਣਾਉਣ ਲਈ ਅਧਿਆਤਮਿਕ ਰੰਗ ਵੀ ਦਿੱਤਾ ਗਿਆ। ਯਾਨੀ ਕਿ ਪਹਿਲਾਂ ਨੈਤਿਕਤਾ ਦੇ ਨਾਲ ਤੇ ਫਿਰ ਇਹਨੂੰ ਧਰਮ ਦਾ ਜਾਂ ਅਧਿਆਤਮ ਦਾ ਰੰਗ ਵੀ ਦਿੱਤਾ ਗਿਆ ਕਿ ਮਨੁੱਖ ਸਮਝ ਜੇ, ਪਰ ਅਸੀਂ ਸਮਝੇ ਨਹੀਂ। ਇਸ ਸਭ ਦਾ ਆਧਾਰ ਵੇਦਾਂ ਵਿੱਚ ਰਿੱਤ ਦੀ ਧਾਰਨਾ ਹੈ। ਮੈਂ ਅੱਜ ਵੇਦਾਂ ਦੀ ਜਿਹੜੀ ਗੱਲ ਕਰ ਰਿਹਾ।
ਜਿਸ ਦੀ ਪਹਿਲਾਂ ਕੁਦਰਤ, ਖਾਸ ਕਰਕੇ ਬ੍ਰਹਿਮੰਡ ਹੀ ਇੱਕ ਰੂਪੀ ਚਾਲ ਦੀ ਵਿਆਖਿਆ ਕਰਕੇ ਉਸ ਨੂੰ ਮਨੁੱਖੀ ਜੀਵਨ ਅਤੇ ਸਮਾਜ ਵਿੱਚ ਹੂਬਹੂ ਲਾਗੂ ਕੀਤਾ ਗਿਆ ਹੈ। ਭਾਵ ਕਿ ਰਿੱਤ ਕੁਦਰਤ ਅਤੇ ਬ੍ਰਹਿਮੰਡ ਨੂੰ ਬਿਲਕੁਲ ਮਨੁੱਖੀ ਸਰੀਰ ਅਤੇ ਸਮਾਜ ਦੇ ਇੱਕ ਸਮਾਨ ਦੱਸਦਾ ਹੈ। ਲੇਕਿਨ ਆਧੁਨਿਕ ਸਮੇਂ ਦੀ ਤਕਨੀਕ ਅਤੇ ਵਿਗਿਆਨ ਦੇ ਪ੍ਰਸਾਰ ਨੇ ਮਨੁੱਖੀ ਸੋਚ ਨੂੰ ਇਸ ਢੰਗ ਦਾ ਬਣਾ ਦਿੱਤਾ ਹੈ ਕਿ ਇਸ ਦੇ ਕੁਦਰਤ ਨਾਲ ਸੰਬੰਧ ਨਾ ਸੁਖਾਵੇਂ ਹੋ ਗਏ ਅਤੇ ਮਨੁੱਖ ਕੁਦਰਤੀ ਡਰ ਤੋਂ ਭੈ-ਭੀਤ ਹੋ ਰਿਹਾ ਹੈ। ਰਿੱਤ ਦੀ ਧਾਰਨਾ ਇਹਨਾਂ ਸੰਬੰਧਾਂ ਨੂੰ ਮੁੜ ਸੁਰਜੀਤ ਕਰਦੀ ਹੈ ਅਤੇ ਆਧੁਨਿਕ ਸਮਾਜ ਦੇ ਸਰੂਪ ਦੀ ਡਰਾਵਣੀ ਅਤੇ ਪ੍ਰਭਾਵਸ਼ਾਲੀ ਤਸਵੀਰ ਪੇਸ਼ ਕਰਦੀ ਹੈ। ਇਹ ਸਭ ਜਾਣਨ ਤੋਂ ਪਹਿਲਾਂ ਵੇਦਾਂ ਵਿੱਚ ਸਥਿਤ ਰਿੱਤ ਦੀ ਧਾਰਨਾ ਬਾਰੇ ਆਪਾਂ ਥੋੜ੍ਹੀ ਡਿਸਕਸ ਕਰਦੇ ਹਾਂ ਕਿ ਵੇਦਾਂ ਦੇ ਰਚਨਹਾਰਿਆਂ ਦੀ ਸੋਚ ਜਿਹੜੀ ਆ, ਉਹ ਮਨੁੱਖਤਾ ਪ੍ਰਤੀ ਕਿੰਨੀ ਸੁਹਿਰਦ ਸੀ ਤੇ ਅੱਜ ਅਸੀਂ ਕਿੱਥੇ ਖੜ੍ਹੇ ਹਾਂ। ਹੁਣ ਰਿੱਤ ਦੀ ਧਾਰਨਾ ਰਿੱਤ ਦੀ ਧਾਰਨਾ ਮੁੱਢਲੇ ਰੂਪ ਵਿੱਚ ਵੇਦਾਂ ਵਿੱਚ ਪਾਈ ਜਾਂਦੀ ਹੈ। ਮੂਲ ਰੂਪ ਵਿੱਚ ਇੱਕ ਨੈਤਿਕ ਅਤੇ ਆਦਰਸ਼ ਮੂਲਕ ਧਾਰਨਾ ਹੈ, ਜਿਸ ਨੂੰ ਸੰਪੂਰਨ ਜਗਤ ਦੀਆਂ ਗਤੀਵਿਧੀਆਂ, ਚਾਲਾਂ ਅਤੇ ਹੋਰ ਸਰੂਪ ਨੂੰ ਪਹਿਲੋਂ ਕਿਸੇ ਪਹਿਲੋਂ ਤੈਅ ਕੀਤੇ ਖਾਸ ਢੰਗ ਅਨੁਸਾਰ ਚੱਲਣ ਦੇ ਸਖਤ ਦਿਸ਼ਾ ਨਿਰਦੇਸ਼ ਹਨ। ਇਹ ਉਹ ਪੈਮਾਨਾ ਜਾਂ ਆਧਾਰ ਹੈ ਜੋ ਸਭ ਕੁਝ ਨੂੰ ਖਾਸ ਰੂਪ ਰੇਖਾ ਜਾਂ ਲੀਹ ਦਿੰਦਾ ਹੈ, ਜਿਸ ਅਨੁਸਾਰ ਉਹਨਾਂ ਨੂੰ ਚੱਲਣਾ ਹਰ ਹਾਲਤ ਵਿੱਚ ਜ਼ਰੂਰੀ ਹੈ। ਸੰਪੂਰਨ ਜਗਤ ਦਾ ਸਭ ਕੁਝ ਰਿੱਤ ਅਨੁਸਾਰ ਦਰਸਾਏ ਕ੍ਰਮ ਵਿੱਚ ਹੀ ਚੱਲਦਾ ਹੈ ਅਤੇ ਇਹ ਸਭ ਤੋਂ ਉੱਪਰ ਹੈ। ਜਿਵੇਂ ਪੱਛਮੀ ਦਰਸ਼ਨ ਦੇ ਵਿੱਚ ਦਰਵ, ਜਿਹਦੇ ਬਾਰੇ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਆਪਣੇ ਸ਼ੁਰੂ ਦੇ, ਜਿਵੇਂ ਸਪਾਈਨੋਜ਼ਾ ਦੀ ਬਾਰੇ, ਜਿਹੜੇ ਸਬਸਟੈਂਸਿਸ, ਉਹ ਕੁਝ ਦਾ ਉਦਮੀ ਕਾਰਨ ਹੈ। ਇਸੇ ਤਰ੍ਹਾਂ ਭਾਰਤੀ ਦਰਸ਼ਨ ਵਿੱਚ ਰਿੱਤ ਦਾ ਸਭ ਕੁਝ ਆਧਾਰ ਹੈ, ਯਾਨੀ ਕਿ ਰਿੱਤ ਜਿਹੜੀ ਆ, ਅਬ ਇੰਡੀਅਨ ਫਿਲਾਸਫੀ ਦੀ ਅਗਰ ਗੱਲ ਕਰੀਏ ਤੇ, ਕਿਉਂਕਿ ਵੇਦ ਵੀ ਸਾਡੇ ਇੰਡੀਅਨ ਫਿਲਾਸਫੀ ਦੇ ਵਿੱਚ ਆਉਂਦੇ ਨੇ ਜਾਂ ਹੋਰ ਜਿੰਨਾ ਵੀ ਸਾਹਿਤ ਹੈ। ਇੱਥੇ ਮੈਂ ਥੋੜ੍ਹੀ ਜਿਹੀ ਜੋ ਵੈਸਟਰਨ ਫਿਲਾਸਫੀ ਦੇ ਵਿੱਚ ਇੱਕ ਇੰਡੀਅਨ ਫਿਲਾਸਫੀ ਦਾ ਲੈਕਚਰ ਸ਼ੁਰੂ ਕੀਤਾ, ਵੇਦਾਂ ਦਾ ਜੋ ਰਿੱਤ ਦਾ। ਹੁਣ ਇਹਦੇ ਅਰਥ ਕੀ ਨੇ, ਮੀਨਿੰਗ ਕੀ ਨੇ? ਵੇਦਾਂ ਵਿੱਚ ਰਿੱਤ ਦਾ ਸ਼ਾਬਦਿਕ ਅਰਥ ਹੈ ਗਤੀਵਿਧੀਆਂ ਦਾ ਕ੍ਰਮ।
ਇਹਦਾ literally means the course of things. ਇਸੇ ਤਰ੍ਹਾਂ ਇਹ ਸੰਸਾਰ ਦਾ ਪਹਿਲੋਂ ਤੈਅ ਕੀਤੇ ਮਾਰਚ ਕਰਨ ਦਾ ਹੁਕਮ ਹੈ। ਸੂਰਜ, ਚੰਨ, ਸਿਤਾਰੇ, ਸਵੇਰ ਸ਼ਾਮ, ਦਿਨ ਰਾਤ ਸਭ ਇਸ ਦੇ ਹੁਕਮ ਅਧੀਨ ਚੱਲਦੇ ਹਨ। ਸਧਾਰਨ ਸ਼ਬਦਾਂ ਵਿੱਚ ਤਾਂ ਇਹ ਨਿਯਮ ਹੈ, ਪਰ ਦੂਸਰੇ ਪਾਸੇ ਇਹ ਨਿਆਂ ਦਾ ਪ੍ਰਗਟਾਵਾ ਹੈ। ਰਿੱਤ ਸੰਸਾਰ ਦੇ ਸੰਚਾਲਨ ਦਾ ਰਾਹ ਦਰਸਾਉਂਦਾ ਹੈ। ਸਾਰੇ ਸੰਸਾਰ ਵਿੱਚ ਜੋ ਕੁਝ ਵੀ ਹੈ, ਰਿੱਤ ਉਸ ਦਾ ਮੁੱਖ ਸਿਧਾਂਤ ਹੈ। ਇਹ ਆਪਾਂ ਵੇਦਾਂ ਦੀ ਗੱਲ ਕਰ ਰਹੇ ਹਾਂ। ਜਿਵੇਂ ਬਾਬੇ ਨਾਨਕ ਦੀ ਬਾਣੀ ਵਿੱਚ ਵੀ ਹੁਕਮ ਆ, ਚਲੋ ਉਹ ਉੱਥੇ ਕੁਝ ਹੋਰ ਤਰੀਕੇ ਨਾਲ, ਆਪਾਂ ਉਹਦੀ ਨਹੀਂ ਗੱਲ ਕਰ ਰਹੇ, ਆਪਾਂ ਵੇਦਾਂ ਦੀ ਗੱਲ ਕਰ ਰਹੇ ਹਾਂ। ਜਿਵੇਂ ਰਿੱਤ ਪਲੈਟੋ ਦੇ ਯੂਨੀਵਰਸਲ ਨਾਲ ਹੂ ਬਹੂ ਮੇਲ ਖਾਂਦਾ ਹੈ। ਪਲੈਟੋ ਕੌਣ ਸੀ? ਉਹ ਇੱਕ ਦਾਰਸ਼ਨਿਕ ਸੀ ਵੈਸਟ ਦਾ। ਜੋ ਸੰਸਾਰ ਨਜ਼ਰ ਆਉਂਦਾ ਹੈ, ਉਹ ਅਸਲ ਵਿੱਚ ਰਿੱਤ ਦਾ ਪਰਛਾਵਾਂ ਹੈ। ਰਿੱਤ ਆਪ ਇੱਕ ਸਦੀਵੀ ਸਚਾਈ ਹੈ ਅਤੇ ਪਰਿਵਰਤਨ ਦੇ ਦੌਰਾਨ ਵੀ ਅਡਿੱਗ ਰਹਿੰਦਾ ਹੈ। ਵੇਦਾਂ ਦੇ ਰਚਨਹਾਰਿਆਂ ਦਾ ਇਹ ਮੰਨਣਾ ਹੈ ਕਿ ਰਿੱਤ ਹਰ ਪ੍ਰਕਾਰ ਦੇ ਪਦਾਰਥ ਦੇ ਪ੍ਰਗਟਾਵੇ ਤੋਂ ਪਹਿਲਾਂ ਦਾ ਹੈ। ਸੰਸਾਰ ਵਿੱਚ ਜੋ ਬਦਲਾਅ ਹੋ ਰਹੇ ਹਨ, ਉਹ ਸਥਿਰ ਰਿੱਤ ਦੇ ਬਦਲ ਰਹੇ ਪ੍ਰਗਟਾਵੇ ਹਨ। ਇਸੇ ਕਰਕੇ ਰਿੱਤ ਨੂੰ ਸਭ ਦਾ ਪਿਤਾਮਾ ਕਿਹਾ ਗਿਆ ਹੈ। ਭਗਵਾਨ ਵਿਸ਼ਨੂੰ ਰਿੱਤ ਦੀ ਗਰਭ ਧਾਰਨਾ ਹਨ। ਮਾਰੂਤਸ ਰਿੱਤ ਦੀ ਸੀਟ ਤੋਂ ਉਪਜੇ ਹਨ। ਸਵਰਗ ਨਰਕ ਕੇਵਲ ਉਹ ਹਨ ਜੋ ਰਿੱਤ ਰਾਹੀਂ ਦਰਸਾਏ ਗਏ ਹਨ। ਸਭ ਤੋਂ ਵੱਡੀ ਸਚਾਈ ਇਹੋ ਨਾ ਬਦਲਿਆ ਜਾਣ ਵਾਲਾ ਨਿਯਮ ਹੈ। ਇਹ ਸਚਾਈ ਬਿਨਾਂ ਹਿੱਸਿਆਂ ਅਤੇ ਬਦਲਾਵਾਂ ਤੋਂ ਹੈ। ਹੁਣ ਰਿੱਤ ਦੀ ਧਾਰਨਾ ਦੋ ਮੁਖੀ ਇੱਥੇ, ਭਾਵ ਇਹ ਦੋ ਪੱਖਾਂ ਨੂੰ ਦਰਸਾਉਂਦੀ ਹੈ। ਇੱਕ ਤੇ ਬ੍ਰਹਿਮੰਡ ਦਾ ਕਰਮ ਹੈ ਤੇ ਇੱਕ ਨੈਤਿਕਤਾ ਦਾ ਕਰਮ ਹੈ। ਹੁਣ ਦੂਜੇ ਸ਼ਬਦਾਂ ਵਿੱਚ ਵੇਦਾਂ ਵਿੱਚ ਅਤੇ ਬ੍ਰਹਿਮੰਡ ਦੇ ਕਰਮ ਦੇ ਆਧਾਰ ਨੂੰ ਅੱਗੇ ਮਨੁੱਖ ਅਤੇ ਦੇਵਤਿਆਂ ਦੇ ਵਿਵਹਾਰ ਦਾ ਵੀ ਆਧਾਰ ਬਣਾਇਆ ਗਿਆ। ਜਲਦ ਹੀ ਬ੍ਰਹਿਮੰਡ ਕਰਮ ਦੀ ਇਹ ਧਾਰਨਾ ਪ੍ਰਮਾਤਮਾ ਦੀ ਇੱਛਾ ਦਾ ਰੂਪ ਧਾਰਨ ਕਰ ਗਈ ਅਤੇ ਫਿਰ ਅੱਗੇ ਇਹ ਨੈਤਿਕਤਾ ਅਤੇ ਸਹੀ ਦਾ ਨਿਯਮ ਬਣ ਗਈ। ਭਾਵ ਜਿਵੇਂ ਇਹ ਬ੍ਰਹਿਮੰਡ ਦੇ ਕਰਮ ਲਈ ਬਹੁਤ ਜ਼ਰੂਰੀ ਦਿਸ਼ਾ ਨਿਰਦੇਸ਼ ਬਣ ਗਈ, ਉਸੇ ਤਰ੍ਹਾਂ ਉਹੀ ਜਿਹੜਾ ਆਧਾਰ ਆ, ਉਹ ਮਨੁੱਖ ਅਤੇ ਦੇਵਤਿਆਂ ਦੇ ਵਿਵਹਾਰ ਲਈ ਵੀ ਇਸ ਨੂੰ ਜ਼ਰੂਰੀ ਬਣਾ ਦਿੱਤਾ ਗਿਆ। ਮਨੁੱਖੀ ਵਿਵਹਾਰ ਦੀ ਕੇਵਲ ਪਹਿਲੋਂ ਤੈਅ ਕੀਤੇ ਦਿਸ਼ਾ ਨਿਰਦੇਸ਼ਾਂ ਤਹਿਤ ਹੀ ਚੱਲਣਾ ਚਾਹੀਦਾ ਹੈ। ਇਹ ਇੰਨਾ ਸਖਤ ਅਤੇ ਜ਼ਰੂਰੀ ਬਣ ਗਿਆ ਹੈ ਕਿ ਦੇਵਤਾ ਲੋਕ ਵੀ ਇਸ ਦੀ ਉਲੰਘਣਾ ਨਹੀਂ ਕਰ ਸਕਦੇ। ਭਾਵ ਰਿੱਤ ਦੀ ਧਾਰਨਾ ਭੌਤਿਕਤਾ ਤੋਂ ਨੈਤਿਕਤਾ ਵੱਲ ਲਾਗੂ ਹੁੰਦੀ ਹੈ। ਉਂਝ ਅਸੀਂ ਮੁੱਢਲੇ ਰੂਪ ਵਿੱਚ ਰਿੱਤ ਦੇ ਸੰਸਾਰ ਜਿਹੜਾ ਹੈਗਾ ਵਾ, ਉਹਦੀ ਅਗਰ ਗੱਲ ਕਰੀਏ ਤਾਂ ਜਿਹੜਾ ਰਿੱਤ ਦਾ ਸੰਸਾਰ ਹੈ ਜੋ ਵੇਦਾਂ ਦੇ ਅਨੁਸਾਰ, ਪਹਿਲੋਂ ਤੈਅ ਕੀਤੇ ਮਾਰਚ ਦਾ ਹੁਕਮ ਹੈ। ਹੌਲੀ-ਹੌਲੀ ਇਹ ਮਨੁੱਖ ਰਾਹੀਂ ਮੰਨੀ ਜਾਣ ਵਾਲੀ ਨੈਤਿਕਤਾ ਦਾ ਰਾਹ ਬਣ ਗਿਆ। ਇਸੇ ਤਰ੍ਹਾਂ ਅੱਗੇ ਇਹ ਦੇਵਤਿਆਂ ਲਈ ਵੀ ਸਹੀ ਦਾ ਨਿਯਮ ਬਣ ਗਿਆ। ਭਾਵ ਨੈਤਿਕਤਾ ਪੱਖੋਂ ਸਹੀ, ਗਲਤ, ਠੀਕ ਆਦਿ ਕੀ ਹੈ ਦਾ ਪੈਮਾਨਾ ਵੀ ਰਿੱਤ ਹੀ ਰੱਖਿਆ ਗਿਆ। ਭਾਰਤੀ ਪਰੰਪਰਾ ਵਿੱਚ ਨੈਤਿਕਤਾ ਕੇਵਲ ਸਮਾਜਿਕ ਜ਼ਰੂਰਤ ਹੀ ਨਹੀਂ, ਬਲਕਿ ਅਧਿਆਤਮਿਕਤਾ ਵੀ ਇਸ ਦਾ ਮੁੱਖ ਪ੍ਰਮੁੱਖ ਆਧਾਰ ਹੈ। ਜੋ ਨਿਯਮ ਭੌਤਿਕ ਸੰਸਾਰ ਵਿੱਚ ਵਿਚਰਦਾ ਹੈ, ਉਹ ਹੀ ਸਦਗੁਣ ਵਜੋਂ ਨੈਤਿਕਤਾ ਵਿੱਚ ਵਿਚਰਦਾ ਹੈ। ਭਗਵਾਨ ਵਰੁਣ, ਜੋ ਪਹਿਲਾਂ ਇਸ ਭੌਤਿਕਤਾ ਦੇ ਕਰਮ ਦੀ ਦੇਖਭਾਲ ਕਰਨ ਵਾਲੇ ਸਨ, ਹੁਣ ਨੈਤਿਕਤਾ ਦੇ ਕਰਮ ਦੇ ਰਖਵਾਲੇ ਬਣ ਗਏ ਹਨ। ਦੇਵਤਿਆਂ ਨੂੰ ਕੀਤੀਆਂ ਜਾਣ ਵਾਲੀਆਂ ਬਹੁਤ ਸਾਰੀਆਂ ਪ੍ਰਾਰਥਨਾਵਾਂ ਵਿੱਚ ਮਨੁੱਖ ਆਪਣੇ ਆਪ ਨੂੰ ਸਹੀ ਰਾਹ ਤੇ ਰਹਿਣ ਦੀ ਮੰਗ ਕਰਦਾ ਹੈ। ਹੁਣ ਰਿਗਵੇਦ ਵਿੱਚ ਵੀ ਇਹ ਭਾਵਨਾ ਦਰਸਾਈ ਗਈ ਹੈ। ਜਿਵੇਂ ਇੰਦਰ ਸਾਨੂੰ ਰਿੱਤ, ਜੋ ਸਾਰੀ ਬੁਰਾਈਆਂ ਤੋਂ ਉੱਪਰ ਸਹੀ ਦਾ ਰਾਹ ਹੈ, ਦੇ ਰਾਹ ਤੇ ਬਣਾਈ ਰੱਖੀਂ। ਯਾਨੀ ਕਿ ਉਸ ਸਮੇਂ ਜੋ ਵੇਦਾਂ ਦੇ ਵਿੱਚ ਲਿਖਿਆ, ਮੈਂ ਉਸ ਦੇ ਅਕੋਰਡਿੰਗਲੀ ਗੱਲ ਕਰ ਰਿਹਾ, ਇਹਦੇ ਵਿੱਚ ਮੈਂ ਆਪਣੇ ਕੋਲੋਂ ਨਹੀਂ ਕੁਝ ਬੋਲ ਰਿਹਾ। ਹੁਣ ਰਿੱਤ ਦੇ ਇਹਨਾਂ ਦੋਵਾਂ ਪੱਖਾਂ ਦੀ ਸਾਡੇ ਉਦੇਸ਼ ਲਈ ਬਹੁਤ ਮਹੱਤਤਾ ਹੈ, ਕਿਉਂਕਿ ਮਨੁੱਖ ਅਤੇ ਕੁਦਰਤ ਵਿੱਚ ਵਿਗੜ ਰਹੇ ਸੰਬੰਧਾਂ ਤਹਿਤ ਰਿੱਤ ਦੋਵਾਂ ਪਾਸਿਓਂ ਜ਼ਰੂਰੀ ਹੈ। ਜਿੱਥੇ ਰਿੱਤ ਇੱਕ ਨਿਯਮ ਵਜੋਂ ਸੰਪੂਰਨ ਬ੍ਰਹਿਮੰਡੀ ਜਾਂ ਕੁਦਰਤੀ ਗਤੀਵਿਧੀਆਂ ਨੂੰ ਸੰਚਾਲਨ ਦਿੰਦਾ ਹੈ, ਉੱਥੇ ਹੀ ਰਿੱਤ ਮਨੁੱਖ ਨੂੰ ਵੀ ਇੱਕ ਖਾਸ ਤੈਅ ਕੀਤੇ ਵਿਵਹਾਰ ਵਿੱਚ ਵਿਚਰਨ ਦਾ ਆਧਾਰ ਦਿੰਦਾ ਹੈ। ਜਿੱਥੇ ਰਿੱਤ ਕੁਦਰਤ ਨੂੰ ਮਨੁੱਖੀ ਸੁੱਖ ਵਿੱਚ ਵਿਚਰਨ ਦੀ ਰੂਪ ਰੇਖਾ ਦਿੰਦਾ ਹੈ, ਉੱਥੇ ਹੀ ਇਹ ਮਨੁੱਖ ਵਿੱਚ ਨੈਤਿਕਤਾ ਦੇ ਰੂਪ ਵਿੱਚ ਉਸ ਨੂੰ ਖਾਸ ਕਰਕੇ ਕੁਦਰਤ ਪ੍ਰਤੀ ਹੀ ਨੈਤਿਕ ਜਾਂ ਵਫਾਦਾਰ ਬਣੇ ਰਹਿਣ ਦੇ ਨਿਰਦੇਸ਼ ਦਿੰਦਾ ਹੈ। ਮਨੁੱਖੀ ਜੀਵਨ ਵਿੱਚ ਨੈਤਿਕਤਾ ਦੇ ਬਣੇ ਕਰਮ ਸੰਬੰਧੀ ਰਿੱਤ ਜਿਹੜਾ ਵਾ ਉਹ ਇੱਕ ਰੂਪ ਰੇਖਾ ਤੈਅ ਕਰਦਾ। ਹੁਣ ਅੱਜ ਦਾ ਇੰਨਾ ਹੀ, ਕੱਲ੍ਹ ਨੂੰ ਆਪਾਂ ਕੋਸ਼ਿਸ਼ ਕਰਾਂਗੇ ਕਿ ਰਿੱਤ ਦਾ ਜਿਹੜਾ ਨੈਤਿਕ ਕਰਮ ਆ ਉਹਦੇ ਬਾਰੇ ਵੀ ਥੋੜ੍ਹੀ ਗੱਲ ਕਰੀਏ, ਜੋ ਵੇਦਾਂ ਦੇ ਆਧਾਰ ਤੇ, ਜੋ ਵੇਦਾਂ ਦੇ ਵਿੱਚ ਲਿਖਿਆ ਮਿਲਦਾ, ਜੋ ਵੇਦਾਂ ਦੀ ਧਾਰਨਾ। ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਏਗੀ। ਅਗਰ ਤੁਸੀਂ ਸਾਹਿਤ ਪੜ੍ਹਨ ਦੇ ਜਾਂ ਸਾਹਿਤ ਸੁਣਨ ਦੇ ਸ਼ੌਕੀਨ ਹੋ ਤਾਂ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਵੀਡੀਓ ਨੂੰ ਸ਼ੇਅਰ ਕਰੋ। ਆਪ ਜੀ ਦੀ ਮਿਹਰਬਾਨੀ ਹੋਏਗੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਸਤਿ ਸ੍ਰੀ ਅਕਾਲ।